ਅੱਜ ਵੀ ਇਹ ਤੇ ਦਵਾਈਆਂ ਜਿਹੜੀਆਂ ਮਿਸਯੂਜ਼ ਹੋਣ ਬਲੀਆਂ ਹਨ ਹਾਂਜੀ 10 ਤਰ੍ਹਾਂ ਦੀਆਂ ਦਵਾਈਆਂ ਉਹ ਜ਼ਬਤ ਕੀਤੀਆਂ ਗਈਆਂ ਲਿਖ ਕੇ ਭੇਜਿਆ ਜਾ ਰਿਹਾ ਸਰ ਕਵਰੀ ਕੀ ਹੈਗੀ 10 ਤਰ੍ਹਾਂ ਦੀਆਂ ਦਵਾਈਆਂ ਜਿਹੜੀਆਂ ਉਹ ਕੀਤੀਆਂ ਹੈਗੀਆਂ ਉਹ ਚ ਮਿਸਯੂਜ਼ ਹੋਣ ਬਲੀਆਂ ਦਵਾਈਆਂ ਹੈਗੀਆਂ ਤੇ ਉਹ ਚ ਅਧਿਕਾਰੀਆਂ ਨੂੰ ਕਾਰਵਾਈ ਲਈ ਲਿਖ ਕੇ ਭੇਜਿਆ ਜਾ ਰਿਹਾ ਜਿਹੜਾ ਪਰਚੇਜ਼ ਤੇ ਸੇਲ ਜਿਹੜੀ ਹੈ ਰਿਕਾਰਡ ਉਹ ਚ ਕਮੀਆਂ ਪਾਈਆਂ ਗਈਆਂ ਇਸ ਕਰਕੇ ਜ਼ਬਤ ਕਰ ਲਈ ਗਈਆਂ ਸਰ ਕੋਈ ਜਿਹੜੇ ਮੌਜੂਦਾ ਨਾ ਸੇਲ ਕੋਡ ਪਰਚੇਜ਼ ਕੋਡ ਵਿੱਚ ਖਾਮੀਆਂ ਸੀਗੀਆਂ ਇਸ ਕਰਕੇ ਜ਼ਬਤ ਕਰ ਲਈਆਂ ਗਈਆਂ ਡਰਗ ਡਿਪਾਰਟਮੈਂਟ ਨੇ ਜੁਆਇੰਟ ਜਿਹੜੀ ਇਨਸਪੈਕਸ਼ਨ ਕੀਤੀ ਗਈ ਹੈ ਸਰ ਜੀ ਉਹਤੇ ਪ੍ਰੈਗਾ ਦੇ ਜਿਹੜੇ ਹੈਗੇ ਆ ਉਹ ਜਿਹੜੇ ਕੈਪਸੂਲ ਹੈ ਉਹ ਸੀਜ਼ ਕਰ ਲਏ ਗਏ ਆ ਠੀਕ ਹੈ ਡਰਗਨ ਸਟਰਨ ਨੇ ਆਪਣੀ ਰੁਟੀਨ ਚ ਚੈਕਿੰਗ ਕੀਤੀ ਹੈ ਇਹਦੇ ਵਿੱਚ ਕੋਈ ਕੋਈ ਦੋ ਰਾਏ ਨਹੀਂ ਸਾਡੇ ਕੋਲ ਜਿਹੜੀ ਚੀਜ਼ ਜਿਹੜੀ ਪ੍ਰੈਗਾਬਲਿਨ ਜੋ ਵੀ ਜਿਹੜੇ ਕਹਿੰਦੇ ਆ ਜਿਹੜੀ ਅਵੇਲੇਬਲ ਹੋਈ ਆ ਉਹਦੇ ਬਿਲ ਸੀ ਉਹ ਦੱਸਿਆ ਹੁਣ ਤੇ ਬਾਕੀ ਜਿਹੜੀ ਕੁਆਂਟੀਟੀ ਆ ਉਹ ਡਰਗਨ ਸਟਰਨ ਨੂੰ ਜਿਆਦਾ ਪਤਾ ਮਨ ਤੋਂ ਪਤਾ ਨਹੀਂ ਕੋਈ ਅਜਿਹੀ ਗੱਲ ਨਹੀਂ ਐ ਐਕਸਪਾਇਰ ਕੁਝ ਜਿਹੜੀਆਂ ਦਵਾਈਆਂ ਜਿਹਨਾਂ ਦਾ ਬਿਲ ਬਿਲਤੇ ਐ ਸੀ ਪਰ ਉਹਨਾਂ ਨੂੰ ਲੈ ਕੇ ਜਾਣੀ ਹੈ ਭਈ। ਕਿਉਂਕਿ ਬਹੁਤ ਭੁੱਖ ਚ ਉਹ ਮਤਲਬ ਕੋਈ ਵੀ ਚੋਂ ਮਿਸਪਲੇਸ ਦਾ ਮਤਲਬ ਨਹੀਂ ਜਿਹੜੀ ਆ ਉਹ ਭਰੀ ਗਈ ਕੋਈ ਖਾਲੀ ਰਹਿ ਗਈ। ਇਸ ਤਰ੍ਹਾਂ ਅੱਗੇ ਚਲ ਗਈ ਕੋ ਡੇਟ ਜਾਂ ਕੋ ਪਿੱਛੇ ਇਸ ਤਰ੍ਹਾਂ ਸਾਰੀਆਂ ਹੀ ਜਿੰਨੀਆਂ ਸੀ ਇਹ ਸਟਾਫ ਇਹ ਸਾਰੇ ਆ। ਠੀਕ ਆ ਭਾਈ। ਭਾਈ ਵੀ ਇਹ ਤੇ ਦਵਾਈਆਂ ਜਿਹੜੀ ਮਿਸਯੂਜ਼ ਹੋਣ ਬਲੀਆਂ ਆ। ਹਾਂਜੀ। 10 ਤਰਾਂ ਦਵਾਈਆਂ ਉਹ ਜ਼ਬਤ ਕੀਤੀਆਂ ਗਈਆਂ। ਲਿਕੇ ਭੇਜਿਆ ਜਾ ਰਿਹਾ। ਸਰ ਕਵਰੀ ਕੀ ਹੈ? 10 ਤਰ੍ਹਾਂ ਦੀ ਦਵਾਈਆਂ ਜਿਹੜੀਆਂ ਉੱਚ ਕੀਤੀਆਂ ਹੈਗੀਆਂ ਉਹ ਚੰਗੇ ਜਿਹੜੀਆਂ ਦਵਾਈਆਂ ਹੈਗੀਆਂ ਤੇ ਉਹ ਅਧਿਕਾਰੀਆਂ ਨੂੰ ਕਾਰਵਾਈ ਲਈ ਲਿਖ ਕੇ ਭੇਜਿਆ ਜਾ ਰਿਹਾ ਜਿਹੜਾ ਪਰਚੇਜ਼ ਤੇ ਸੇਲ ਜਿਹੜੀ ਹੈ ਰਿਕਾਰਡ ਉਹ ਚ ਕਮੀਆਂ ਪਾਈਆਂ ਗਈਆਂ ਇਸ ਕਰਕੇ ਜਬਤ ਕਰ ਲਈ ਗਈਆਂ ਸਰ ਕੋਈ ਜਿਹੜਾ ਮੌਜੂਦਾ ਜਿਹੜਾ ਮਿਲਿਆ ਨਾ ਸੇਲ ਰਿਕਾਰਡ ਪਰਚੇਜ਼ ਕੋਡ ਵਿੱਚ ਖਾਮੀਆਂ ਸੀਗੀਆਂ ਇਸ ਕਰਕੇ ਜਬਤ ਕਰ ਲਈਆਂ ਗਈਆਂ ਡਰਗ ਡਿਪਾਰਟਮੈਂਟ ਨੇ ਜੁਆਇੰਟ ਜਿਹੜੀ ਇਨਸਪੈਕਸ਼ਨ ਕੀਤੀ ਗਈ ਹੈ ਉਹਤੇ ਡਰਗਾ ਦੇ ਜਿਹੜੇ ਹੈਗੇ ਆ ਉਹ ਜਿਹੜੇ ਕੈਪਸੂਲ ਹੈ ਉਹ ਸੀਜ਼ ਕਰ ਲਏ ਗਏ ਹੈ ਠੀਕ ਹੈ ਡਰਗ ਅਫਸਰ ਨੇ ਆਪਣੀ ਰੁਟੀਨ ਚ ਚੈਕਿੰਗ ਕੀਤੀ ਹੈ ਇਹਦੇ ਵਿੱਚ ਕੋਈ ਕੋਈ ਦੋ ਰਾਏ ਨਹੀਂ ਸਾਡੇ ਕੋਲ ਜਿਹੜੀ ਚੀਜ਼ ਜਿਹੜੀ ਫੈਗਲੂਨ ਜੋ ਵੀ ਜਿਹੜੇ ਕਹਿੰਦੇ ਆ ਜਿਹੜੀ ਅਵੇਲੇਬਲ ਹੋਈ ਆ ਉਹਦੇ ਬਿੱਲ ਸੀ ਉਹ ਦੱਸਿਆ ਹੁਣ ਤੇ ਬਾਕੀ ਜਿਹੜੀ ਕੁਆਂਟੀਟੀ ਆ ਉਹ ਡਰਗਨ ਸਟੋਰ ਨਾਲੋਂ ਜ਼ਿਆਦਾ ਪਤਾ ਮੈਨੂੰ ਤਾਂ ਪਤਾ ਨਹੀਂ ਕੋਈ ਅਜਿਹੀ ਗੱਲ ਨਹੀਂ ਐ ਐਕਸਪਾਇਰ ਕੁਝ ਜਿਹੜੀਆਂ ਦਵਾਈਆਂ ਜਿਹਨਾਂ ਦਾ ਬਿੱਲ ਬਿੱਲ ਤੇ ਆ ਸੀ ਪਰ ਉਹਨਾਂ ਨੂੰ ਲੈ ਕੇ ਜਾਣੀਆਂ ਪਈਏ ਕਿਉਂਕਿ ਭੁੱਕ ਚ ਉਹ ਮਤਲਬ ਕੋਈ ਵੀ ਚੋਂ ਮਿਸਪਲੇਸ ਨਾ ਮਤਲਬ ਨਹੀਂ ਜਿਹੜੀ ਆ ਉਹ ਭਰੀ ਗਈ ਕੋਈ ਖਾਲੀ ਰਹਿ ਗਈ ਜਿਸ ਤਰ੍ਹਾਂ ਅੱਗੇ ਚਲ ਗਈ ਕੋ ਡੇਟ ਜਾਂ ਕੋ ਪਿੱਛੇ ਇਸ ਤਰ੍ਹਾਂ ਸਾਰੀਆਂ ਜਿੰਨੀਆਂ ਸੀ ਇਹ ਸਟਾਫ ਇਹ ਸਾਰੇ ਆ ਠੀਕ ਆ ਭਾਜੀ ਹਾਂਜੀ ਵੀ ਇਹ ਤੇ ਦਵਾਈਆਂ ਜਿਹੜੀ ਮਿਸਯੂਜ਼ ਹੋਣ ਬਲੀਆਂ ਆ ਹਾਂਜੀ 10 ਤਰ੍ਹਾਂ ਦੀਆਂ ਦਵਾਈਆਂ ਉਹ ਜ਼ਬਤ ਕੀਤੀਆਂ ਗਈਆਂ ਲਿਖ ਕੇ ਭੇਜਿਆ ਜਾ ਰਿਹਾ ਸਰ ਕਵਰੀ ਕੀ ਹੈਗੀ 10 ਤਰ੍ਹਾਂ ਦੀਆਂ ਦਵਾਈਆਂ ਜਿਹੜੀਆਂ ਉਹ ਕੀਤੀਆਂ ਹੈਗੀਆਂ ਉਹ ਚ ਮਿਸਯੂਜ਼ ਹੋਣ ਬਲੀਆਂ ਦਵਾਈਆਂ ਹੈਗੀਆਂ ਤੇ ਉਹ ਚ ਅਧਿਕਾਰੀਆਂ ਨੂੰ ਕਾਰਵਾਈ ਲਈ ਲਿਖ ਕੇ ਭੇਜਿਆ ਜਾ ਰਿਹਾ ਜਿਹੜਾ ਪਰਚੇਜ਼ ਤੇ ਸੇਲ ਜਿਹੜੀ ਹੈ ਰਿਕਾਰਡ ਉਹ ਚ ਕਮੀਆਂ ਪਾਈਆਂ ਗਈਆਂ ਇਸ ਕਰਕੇ ਜ਼ਬਤ ਕਰ ਲਈ ਗਈਆਂ ਸਰ ਕੋਈ ਨੌ ਸੀ ਇਹ ਲੇ ਕੋਰਡ ਪਰਚੇਜ਼ ਕੋਰ ਵਿੱਚ ਖਾਮੀਆਂ ਸੀਗੀਆਂ ਇਸ ਕਰਕੇ ਜਬਤ ਕਰ ਲਈਆਂ ਗਈਆਂ ਡਰਗ ਡਿਪਾਰਟਮੈਂਟ ਨੇ ਜੁਆਇੰਟ ਜਿਹੜੀ ਇਨਸਪੈਕਸ਼ਨ ਕੀਤੀ ਗਈ ਹੈ ਸਰ ਜੀ ਉਹ ਤੇ ਪ੍ਰੈਗਾ ਦੇ ਜਿਹੜੇ ਹੈਗੇ ਆ ਉਹ ਜਿਹੜੇ ਕੈਪਸੂਲ ਹੈ ਉਹ ਸੀਜ਼ ਕਰ ਲਏ ਗਏ ਹੈ ਠੀਕ ਹੈ ਡਰਗਨਸ ਪਟਰ ਨੇ ਆਪਣੀ ਰੁਟੀਨ ਚ ਚੈਕਿੰਗ ਕੀਤੀ ਹੈ ਇਹਦੇ ਵਿੱਚ ਕੋਈ ਕੋਈ ਦੋ ਰਾਏ ਨਹੀਂ ਸਾਡੇ ਕੋਲ ਜਿਹੜੀ ਚੀਜ਼ ਜਿਹੜੀ ਪ੍ਰੈਗਾਲਨ ਜੋ ਵੀ ਜਿਹੜੇ ਕਹਿੰਦੇ ਆ ਜਿਹੜੀ ਅਵੇਲੇਬਲ ਹੋਈ ਆ ਉਹਦੇ ਬਿਲ ਸੀ ਉਹ ਦੱਸਿਆ ਹੁਣ ਤੇ ਬਾਕੀ ਜਿਹੜੀ ਕੁਆਂਟੀ ਆ ਉਹ ਡਰੈਗਨ ਸ਼ਾਟਰ ਨੂੰ ਜਿਆਦਾ ਪਤਾ ਮੈਨੂੰ ਤਾਂ ਪਤਾ ਨਹੀਂ ਸੀ ਅਹੀਂ ਕੋਈ ਅਜਿਹੀ ਗੱਲ ਨਹੀਂ ਹੈ ਐਕਸਪਾਇਰ ਕੁਝ ਜਿਹੜੀਆਂ ਦਵਾਈਆਂ ਜਿਹਨਾਂ ਦਾ ਬਿੱਲ ਬਿੱਲ ਤੇ ਹੈ ਸੀ ਪਰ ਉਹਨਾਂ ਨੂੰ ਲੈ ਕੇ ਜਾਣੀਆਂ ਪਈਆਂ ਮੈਂ ਵੀ ਭੁੱਕ ਚ ਉਹ ਮਤਲਬ ਕੋਈ ਵੀ ਚੋਂ ਮਿਸਪਲੇਸ ਦਾ ਮਤਲਬ ਨਹੀਂ ਜਿਹੜੀ ਆ ਉਹ ਭਰੀ ਗਈ ਕੋਈ ਖਾਲੀ ਰਹਿ ਗਈ ਇਸ ਤਰ੍ਹਾਂ ਅੱਗੇ ਚੱਲ ਗਈ ਕੋ ਡੇਟ ਜਾਂ ਕੋ ਪਿੱਛੇ ਇਸ ਤਰ੍ਹਾਂ ਸਾਰੀਆਂ ਹੀ ਜਿੰਨੀਆਂ ਸੀ ਇਹ ਸਟਾਫ ਇਹ ਸਾਰੇ ਆ ਠੀਕ ਆ ਪਾ ਜੀ